ਸੰਗਤਾਂ ਨੂੰ ਬੇਨਤੀ ਕਰਨ ਆਏ ਹਾਂ ਕਿ 23 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ 350 ਸਾਲਾ ਮਨਾਉਣਾ ਹੈ। ਅਸੀਂ ਦੇਖ ਰਹੇ ਹਾਂ ਕਿ ਇੱਕ ਪਾਸੇ ਮੋਦੀ ਹੋਣੀਂ ਇਹਦੇ ਬਾਰੇ ਤਿਆਰੀ ਕਰ ਰਹੀ ਹੈ, ਜਿਸ ਬੰਦੇ ਨੇ ਆਪਣੇ ਧਰਮ ਦੇ ਬਰਖਲਾਫ ਮੁਸਲਮਾਨਾਂ ਦਾ ਕਾਂਡ ਕੀਤਾ ਗੋਧਰਾ 'ਚ, ਔਰ ਜਿਸ ਦੇ ਬਰਖਲਾਫ ਸਿੱਖਾਂ ਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਗੁਰਪਤਵੰਤ ਸਿੰਘ ਪੰਨੂ, ਨਿੱਝਰ ਸਾਹਿਬ ਦੇ ਬਰਖਲਾਫ ਤੇ ਹੋਰ ਸਿੱਖਾਂ ਬਾਹਰ ਅੱਜ ਵੀ ਚੱਲ ਰਹੀਆਂ ਹੈਗੀਆਂ। ਔਰ ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਜਿੱਥੇ ਦਿੱਲੀ ਸਰਕਾਰ ਤੇ ਮੋਦੀ ਦੀ ਗੱਲ ਚੱਲਦੀ ਹੈ, ਐਸਜੀਪੀਸੀ ਜਿਸ ਨੇ ਸੁਮੇਧ ਸੈਣੀ, ਅਜ਼ਹਾਰ ਆਲਮ ਨੂੰ ਇੱਕ ਪਾਸੇ ਡੀਜੀਪੀ ਵੀ ਬਣਾਇਆ, ਦੂਜੇ ਪਾਸੇ ਆਪਣੇ ਪਾਰਟੀ ਦੀਆਂ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਬੁੱਚੜਬਾਜੀ ਪੰਜਾਬ 'ਚ ਕੀਤੀ ਹੈ, ਉਹ ਕਹਿੰਦੇ ਆ ਕਿ ਅਸੀਂ ਸ਼ਰਧਾਂਜਲੀ ਦੇਣੀ ਹੈਗੀ ਆ ਗੁਰੂ ਸਾਹਿਬ ਨੂੰ। ਅਸੀਂ ਸਮਝਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਆ ਸਾਰੇ ਜਿਹੜੇ ਹਿਊਮਨ ਰਾਈਟਸ ਦੇ ਕੇਸ ਹੋਏ ਆ, ਵਰਗੀਆਂ ਸੰਸਥਾ, ਹਿਊਮਨ ਰਾਈਟਸ ਵਾਚ ਵਰਗੀਆਂ ਸੰਸਥਾ ਨੇ ਜਿਹੜੇ ਕੇਸ ਇਕੱਠੇ ਕੀਤੇ ਹੈਗੇ ਆ, ਉਹ ਅਸੀਂ ਸਾਰੇ ਇਕੱਠੇ ਕਰਕੇ ਇੱਕ ਵਾਈਟ ਪੇਪਰ ਪੰਜਾਬ ਦੇ ਉੱਤੇ ਜਿਹੜਾ ਪਾਣੀ ਦੀ ਲੁੱਟ ਹੋ ਰਹੀ ਹੈ, ਸਿੱਖਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਹੋਈਆਂ, ਜੋ ਪੁਲਿਸ ਅਫਸਰਾਂ ਨੇ ਬੁੱਚੜਬਾਜੀ ਕੀਤੀ ਹੈ, ਜਿਵੇਂ ਸੂਬੇ ਸਰਹੰਦ ਨੇ ਕੀਤੀ ਹੈ, ਉਹ ਸਾਰੀਆਂ ਜਿਹੜੀਆਂ ਰਿਕਾਰਡ ਹੈ, ਅਸੀਂ ਬਿਲਕੁਲ ਵਾਈਟ ਪੇਪਰ ਬਣਾ ਕੇ ਦੀਨਾ ਕਾਂਗੜ ਦੀ ਧਰਤੀ, ਜਿੱਥੇ ਦਸਮ ਪਿਤਾ ਨੇ ਜ਼ਫਰਨਾਮਾ ਆਪਣੀ ਜਿੱਤ ਦਾ ਇੱਕ ਨਾਮਾ ਔਰੰਗਜ਼ੇਬ ਨੂੰ ਭੇਜਿਆ ਸੀ, ਜਦ ਔਰੰਗਜ਼ੇਬ ਦੇ ਜਬਰ ਜਨਾਹ ਤਹਿਤ ਕਸ਼ਮੀਰੀ ਪੰਡਤਾਂ ਨੂੰ ਵੀ ਮਾਰਿਆ, ਜਬਰ ਕੀਤਾ ਜਾ ਰਿਹਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਉਹਨਾਂ ਨੇ ਸ਼ਹੀਦ ਕੀਤਾ ਸੀਗਾ। ਸੋ ਅਸੀਂ ਸਮਝਦੇ ਹਾਂ ਕਿ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਗੁਰੂ ਸਾਹਿਬ ਦੀ ਲੀਹਾਂ ਤੇ ਚੱਲੀਏ, ਨਾ ਕਿ ਆਪਾਂ ਉਹ ਸੰਸਥਾਵਾਂ ਨਾਲ ਤੁਰੀਏ ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਬਹੁਤ ਵੱਡੇ ਜ਼ੁਲਮ ਕੀਤੇ ਆ। ਸੋ ਸੰਗਤਾਂ ਨੂੰ ਬੇਨਤੀ ਹੈ ਕਿ 23 ਨਵੰਬਰ ਨੂੰ ਜ਼ਫਰਨਾਮਾ ਦੇ ਲਿਖਣ ਦੇ ਸਥਾਨ ਗੁਰਦੁਆਰਾ ਦੀਨਾ ਸਾਹਿਬ ਪਹੁੰਚ ਕੇ 23 ਨਵੰਬਰ ਨੂੰ ਉੱਥੇ ਅਸੀਂ ਆਪਣਾ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਉਹੀ ਕੁਝ ਸਾਡੇ ਨਾਲ ਫੇਰ ਹੋ ਰਿਹਾ ਹੈ। ਉਹਨਾਂ ਨੂੰ ਲੈ ਕੇ ਹੀ ਪਾਰਟੀ ਨੇ ਜਿਹੜਾ ਦੀਨੇ ਕਾਂਗੜ ਦਾ ਪ੍ਰੋਗਰਾਮ ਰੱਖਿਆ ਹੈ। ਉੱਥੋਂ ਜ਼ਫਰਨਾਮੇ ਦੀ ਗੁਰੂ ਸਾਹਿਬ ਦਾ ਬਖਸ਼ਿਸ਼, ਉਹਨੂੰ ਆਧਾਰ ਬਣਾ ਕੇ ਅੱਜ ਦੇ ਜਿਹੜਾ ਰਾਸ਼ਟਰਪਤੀ ਆ, ਉਹਨੂੰ ਉਹ ਮੈਮੋਰੰਡਮ ਦੇਣਾ 24 ਤਰੀਕ ਨੂੰ। 23 ਤਰੀਕ ਨੂੰ ਉੱਥੇ ਇੱਕ ਵੱਡਾ ਇਕੱਠ ਹੋਊਗਾ, ਜਿਹਦੇ ਵਿੱਚ ਸਾਈਨ ਵਗੈਰਾ ਕੀਤੇ ਜਾਣਗੇ ਔਰ ਕਾਨਫਰੰਸਾਂ ਵਿਚਾਰ ਕੀਤੇ ਜਾਣਗੇ। ਆਪਾਂ ਨੇ ਦੀਨਾ ਕਾਂਗੜ ਪਹੁੰਚਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੇ ਵਿਸਤਾਰ ਨਾਲ ਸਾਰਾ ਜਿਹੜਾ ਹੈਗਾ ਸਰਕਲਾਂ ਦੇ ਵਿੱਚ ਉਹ ਕਰ ਲੈਣਾ ਵੀ ਕਿਸ ਤਰੀਕੇ ਨਾਲ ਸਾਨੂੰ ਪਾਰਟੀ ਕੋਈ ਸਹਿਯੋਗ ਦੇ ਰਹੀ ਹੈ ਜਾਂ ਅਸੀਂ ਆਪਣੇ ਤੌਰ ਤੇ ਜਾਣਾ ਹੈ, ਕਿਵੇਂ ਜਾਣਾ ਹੈ, ਕੀ ਉਹਦਾ ਪ੍ਰੋਗਰਾਮ ਬਣਾਉਣਾ ਹੈ, ਉਹ ਆਉਂਦੇ ਦਿਨਾਂ ਦੇ ਵਿੱਚ ਆਪਾਂ ਬਣਾਵਾਂਗੇ, ਕਿਉਂਕਿ ਹਜੇ ਦਿਨ ਵੀ ਥੋੜ੍ਹੇ ਜਿਹੇ ਹੈਗੇ, ਪਰ ਲਗਾਤਾਰ ਆਪਣੇ ਚੱਲਦੇ ਰਹਿਣਾ, ਇਹਦੇ ਵਿੱਚ ਆਪਾਂ ਢਿੱਲ ਨਾ ਪੈਣ ਦਈਏ, ਤਾਂ ਕਿ ਜਿਹੜਾ ਸਾਡਾ ਉੱਥੇ ਦੀਨੇ ਕਾਂਗੜ ਦਾ ਮਕਸਦ ਹੈ, ਉਹਦੇ ਵਿੱਚ ਅਸੀਂ ਕਾਮਯਾਬ ਹੋ ਸਕੀਏ। ਉਹਦੇ ਵਿੱਚ ਸਿਰਫ ਇਹੀ ਨਹੀਂ ਵੀ ਰਾਸ਼ਟਰਪਤੀ ਨੂੰ ਮੈਮੋਰੰਡਮ ਦੇਣਾ, ਉਹਦੇ ਵਿੱਚ ਅਸੀਂ ਇੱਕ ਵਰਲਡ ਨੂੰ ਸੁਨੇਹਾ ਦੇਣਾ ਵਰਲਡ ਦੇ ਵਿੱਚ ਸਾਡੀ ਗੱਲ ਜਾਣੀ ਆ ਉੱਥੋਂ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ, ਘੱਟ ਗਿਣਤੀਆਂ ਨਾਲ ਧੱਕਾ ਹੋ ਰਿਹਾ ਹੈ। ਉਹ ਅਸੀਂ ਜਿਹੜਾ ਸੁਨੇਹਾ ਦੇਣ ਦੇ ਵਿੱਚ ਤਦੇ ਕਾਮਯਾਬ ਹੋ ਸਕਦੇ ਹਾਂ ਜੇ ਅਸੀਂ ਪਾਰਟੀ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ। ਅੱਜ ਤੱਕ ਮਾਨ ਸਾਹਿਬ ਨੇ ਜਿਹੜੀਆਂ ਗੱਲਾਂ ਕਰੀਆਂ ਨੇ, ਉਹਨਾਂ ਦਾ ਲੋਕਾਂ ਨੂੰ ਸ਼ਾਇਦ ਘੱਟ ਪਤਾ ਲੱਗਦਾ ਹੋਵੇ, ਪਰ ਜਿਹੜੇ ਬਾਹਰਲੇ ਮੁਲਕਾਂ ਉਹ ਚੀਜ਼ ਨੂੰ ਸਮਝਦੇ ਨੇ ਵੀ ਮਾਨ ਸਾਹਿਬ ਕੀ ਸੰਘਰਸ਼ ਕਰ ਰਿਹਾ ਹੈ, ਕੀ ਉਹਨਾਂ ਦੀ ਅੱਗੇ ਵਾਲੀ ਥਿਊਰੀ ਆ, ਉਹ ਬਾਹਰਲੇ ਮੁਲਕ ਬੜੀ ਭਲੀ ਭਾਂਤ ਨਾਲ ਸਮਝਦੇ ਆ।